ਦੋ ਦੋ ਮਿੰਟ ਤੂੰ ਖੜ ਜਾ। ਰਪਾ ਨੂੰ ਬੱਚੇ ਨੂੰ ਇੱਥੇ। ਇਹ ਜ- ਇਹ ਜਮਾਂਦਰੂ ਬਿਮਾਰ ਆ?
ਨਹੀਂ।
ਹਾਂ।
ਸਾਲ ਹੋ ਗਿਆ।
ਡਾਕਟਰ ਕਿਆ ਬੋਲਦੇ ਆ?
ਬੜੇ ਹਸਪੀਟਲ ਤੇ PGI ਵਾਲੇ ਕਹਿੰਦੇ ਇਹਦਾ ਇਲਾਜ ਹੀ ਨਹੀਂ।
ਹੈ ਹੋਇਆ ਕੀ ਆ?
ਇਹਨੂੰ ਬਾਬਾ ਜੀ ਉਲਟੀਆਂ ਆਈਆਂ ਇੱਕਦਮ ਤੈਨੂੰ ਘਰ
ਤੇ ਪੈਪ ਕਾਹਦਾ ਲਾਇਆ?
ਫੂਡ ਪਾਈਪ ਦਾ ਦਿੱਤਾ ਵੀ ਚੰਗੀ ਤਰ੍ਹਾਂ ਖਾਂਦਾ ਨਹੀਂ।
ਆਪ ਖਾ ਨਹੀਂ ਸਕਦਾ ਇਹ?
ਆਪ ਨਹੀਂ ਖਾ ਸਕਦਾ।
ਬੋਲਦਾ ਵਧੀਆ?
ਨਹੀਂ, ਬੋਲਦਾ ਵੀ ਨਹੀਂ, ਕਹਿੰਦਾ ਤੁਰਦਾ ਹੀ ਹੈ।
ਓਏ ਪੁੱਤ, ਓਏ ਪੁੱਤ, ਜੇ ਕੇ ਹਾਏ ਹਾਏ ਤੇਰੀ ਕੋਲਡ ਡਰਿੰਕ ਯਾਰ ਚੜੀ ਪਈ ਆ ਪੂਰੀ। ਕਰਮ ਵਾਲੀ ਹਾਜ਼ਰਾ, ਚਾਰ ਕੰਮ ਕੱਢਣੇ ਤਕੜੇ ਆਪਾਂ। ਪੂਰੀ ਬੈਠੀ। ਅੱਛਾ, ਪਹਿਲਾਂ ਵਧੀਆ ਤੁਰਿਆ ਫਿਰਦਾ ਸੀ?
ਹਾਂਜੀ, first- ਬੋਪਾ ਰਾਏ ਬਾਬਾ ਜੀ।
ਪਿੰਡ ਕਿਹੜਾ ਆਪਣਾ? ਚੱਲ ਬਾਬਾ ਬੋਪਾ ਰਾਏ ਵੇਖ ਕੇ ਆਈਏ। ਇਹਨੂੰ ਦੌਰਾ ਵੀ ਪੈਂਦਾ ਹਨਾ?
ਹਾਂਜੀ ਹਾਂਜੀ।
ਦੌਰਾ ਪੈਂਦਾ ਨਾ?
ਹਾਂਜੀ, ਬ੍ਰੇਨ ਦੀ ਪ੍ਰੋਬਲਮ।
ਕਿਹੜਾ ਪਿੰਡ ਦੱਸਿਆ ਸੀ?
ਬੋਪਾ ਰਾਏ ਬਾਬਾ ਜੀ।
ਇਹ ਕਿਹੜੇ ਪਾਸੇ ਆ?
ਇਹ ਕਰਤਾਰਪੁਰ ਸੁਣਿਆ?
ਤੁਸੀਂ ਬਾਬੇ ਨੂੰ ਮੰਨਦੇ ਆ ਖੇਤਰਪਾਲ ਨੂੰ?
ਨਹੀਂ।
ਕੋਈ ਖੇਤਰਪਾਲ ਦੀ ਸੁੱਖ ਦਿੱਤੀ ਮੁੰਡੇ ਤੋਂ?
ਨਹੀਂ ਨਹੀਂ।
ਇਹ ਮੁੰਡਾ ਤੇਰਾ ਰਾਜੀ ਹੋ ਜਾਊਗਾ।
ਨਹੀਂ ਬਾਬਾ।
ਇਹ ਤੇਰਾ ਠੀਕ ਹੋ ਜਾਊਗਾ ਮੁੰਡਾ। ਇਹਨੂੰ ਬਾਬੇ ਜੋੜਿਆ ਜੰਡਾ ਵਾਲੇ ਨੇ ਫੜ। ਪੇਕੇ ਕਿੱਥੇ ਆ ਤੇਰੇ?
ਕਿ ਮਕਸੂਦਪੁਰ।
ਮਕਸੂਦ। ਇਹਨੂੰ ਬਾਬੇ ਖੇਤਰਪਾਲ ਨੇ ਫੜਿਆ ਹੋਇਆ, ਮਾਤਾ ਮਸਾਨੀ ਨੇ ਫੜਿਆ ਹੋਇਆ। ਬੋਲੋ ਸੱਚੇ ਦਰਬਾਰ ਦੀ। ਮੈਂ ਸਿਰ ਤੇ ਰੱਖਿਆ ਤੈਂ ਹੋ ਗਿਆ ਨਾ ਘੋਂਡਿਆਂ ਦੇ, ਉਹ ਖੜ ਗਈ ਆ ਕੇ। ਇਹਦੀ ਪੈਪ ਵੀ ਲੈ ਜਾਓ, ਚਿੱਪੀ ਲਿਆ ਚੱਕ ਕੇ ਚਲਾ ਦਾ ਗਲਾ ਜਦੋਂ ਇਹਦਾ।
ਹਾਂਜੀ ਬਾਬਾ ਜੀ, ਕਰ ਦੋ ਫਿਰ।
ਸਵੇਰੇ ਲਵਾ ਦੀ ਪੈਪ ਜੀ।
ਹੋਵੋਗੇ।
ਬਹੁਤ ਪਿਆਰ ਨਾਲ ਬੋਲਿਆ ਕਰ ਗੁਰੂ ਭਾਈ, ਆਪਣੇ ਮਾਵਾ ਮਾਵਾ ਭੈਣ।
ਮੈਂ ਤਾਂ ਸਹੀ ਮਾੜਾ ਬੋਲੇ, ਮੈਂ ਤਾਂ ਮਾਤਾ ਗਾਣ ਹੋਵੋਗੇ।
ਤੁਸੀਂ ਫਿਰ ਇੱਕ ਮਿੰਟ ਬਾਹਰ ਆ ਜਾਓ, ਤੁਹਾਨੂੰ ਬਾਅਦ ਚ ਬੁਲਾ ਲਾਂਗੇ। ਇਹੀ ਹੋ ਸਕਦਾ।
ਯਾਰ ਤੂੰ ਐਵੇਂ ਭੌਂਕੀ ਜਾਂਦਾ, ਬੋਲੀ ਜਾਂਦਾ। ਜਦੋਂ ਮੈਂ ਬੈਠੀ ਤੂੰ ਕੌਣ ਉਹਨਾਂ ਨੂੰ ਕਹਿੰਦਾ ਬਾਹਰ ਹੋ ਜਾਓ? ਬੋਲੋ ਸੱਚੇ ਦਰਬਾਰ ਦੀ। ਸੰਗਤ ਜੋ ਮਰਜ਼ੀ ਬੋਲੇ, ਪਰ ਮੈਂ ਸੰਗਤ ਨੂੰ ਪਿਆਰ ਬਹੁਤ ਕਰਦੀ ਹਾਂ ਦਿਲ ਤੋਂ। ਹਾਂ, ਸੰਗਤਾਂ ਨਾਲ ਹੀ ਰੰਗਤਾ ਰਾਜੇ। ਐਡਾ ਡੇਰਾ ਚੱਲ ਰਿਹਾ ਨਾ, ਸੰਗਤ ਨਾਲ ਹੀ ਆ। ਜੇ ਪੰਜ ਬੰਦੇ ਇਕੱਠੇ ਹੋਣਗੇ ਰੱਬ ਆਊਗਾ, ਰੱਬ ਫੇਰ ਪ੍ਰਚਾਰ ਕਰੂਗਾ ਆਪਣਾ। ਕੱਲਾ ਰੱਬ ਵੀ ਡੱਬਾ ਵਜਾਉਂਦਾ ਫਿਰੇ, ਸੰਗਤਾਂ ਬਿਨਾਂ ਰੱਬ ਵੀ ਨਹੀਂ ਕਿਸੇ ਕਾ ਜੋਗਾ ਹੈਗਾ, ਕਿਸੇ ਜੋਗਾ।
ਅੱਜ ਕੱਲ੍ਹ ਦੇ ਬਾਬੇ ਦਾ ਭੈਣ ਧੁੱਪਾਂ ਦਿਖਾਉਂਦੇ ਆ, ਗੂਗਲਾਂ ਕਰਦੇ ਆ। ਸਾਡੇ ਸੰਗਤ ਆ ਮੇਲੇ ਲੱਗੇ ਹੋਏ ਆ। ਕਿਉਂ ਮੇਲੇ ਲੱਗੇ ਆ? ਕਾਰੀਗਰ ਗੁਣ ਗੁਣ ਦਾ ਫਰਕ ਆ।
ਹਾਂਜੀ ਹਾਂਜੀ ਬਾਬਾ।
ਲਾ ਇਲਾਹਾ ਇল্লাল্ਲਾਹ ਮੁਹੰਮਦ ਯਾ ਰਸੂਲ ਅੱਲਾਹ। ਪੀਰ ਖਵਾਜਾ ਸਾਹਿਬ, ਇਸਕੋ ਠੰਡਾ ਕਰਨਾ, ਇਸਕੋ ਰਾਜੀ ਕਰਨਾ ਮੇਰੇ ਮਾਲਕ, ਇਸਕੋ ਠੀਕ ਕਰ। ਪੀਊਗਾ ਛੱਡ ਦੇ।
ਠੀਕ।
ਸੋਹਣਾ ਬਾਬੂ ਮੇਰਾ, ਸੋਹਣਾ ਲੰਘ ਗਿਆ।
ਹਾਂਜੀ।
ਪਹਿਲਾਂ ਲੰਘਦਾ ਨਹੀਂ ਸੀ।
ਨਹੀਂ ਪੀ ਲੈਂਦਾ ਥੋੜਾ ਜਿਹਾ, ਤਾਂ ਉਹ ਕਹਿੰਦੇ ਇਹਦੇ ਰਾਹੀਂ ਦੇਣਾ ਬਾਬਾ ਜੀ। ਬਹੁਤ ਭਟਕਦੇ ਫਿਰਦੇ ਆ ਬਾਬਾ ਜੀ, ਬਹੁਤ ਵਾਸਤੇ ਆਏ ਆ, ਕਹਿੰਦੇ ਚੱਲ ਜਾਓ, ਮੈਂ ਕਹਿੰਦੀ ਮੈਂ ਮਿਲ ਕੇ ਜਾਣਾ।
ਮੇਰੇ ਭਾਈ ਆ ਪਕੜ ਕੰਮ ਕਰ। ਥੋੜੇ ਕੋਈ ਬਾਬੇ ਖੇਤਰਪਾਲ ਦੇ ਨੇੜੇ ਤੇੜੇ ਮੰਦਿਰ ਬਣਿਆ ਉੱਥੇ?
ਨਹੀਂ ਜੀ।
ਨਹੀਂ ਜੀ ਨਾ ਕਹਿ, ਵੇਖ ਲਈ,
ਮੇਰੇ ਨੇ ਜਿੱਦਾਂ ਵੀ ਪੇਕਿਆਂ ਵੱਲੋਂ ਮੇਰੀ ਭਾਬੀ ਆ, ਤਾਏ ਦੀ ਨੂੰਹ, ਉਹ ਮੰਨਦੀ ਹੈ ਬਾਬਾ।
ਤੈਨੂੰ ਮੰਨਣਾ ਪੈਣਾ।
ਮਾਤਾ ਗਾਂ ਨੂੰ ਹੋਣੀ।
ਚਾਰ ਲੱਡੂ, ਮਿੱਠਾ ਸੰਧੂਰ, ਕੱਚੀ ਲੱਸੀ, ਤੇਲ ਦੀ ਕੜਾਈ, ਬਾਬੇ ਦੇ ਪੱਤਲ, ਰੌਲੀ ਮੌਲੀ, ਦਸ ਰੁਪਏ ਦਾ ਤੇਲ।
ਅੱਛਾ ਜੀ। ਠੀਕ ਹੈ। ਹਾਂਜੀ। ਠੀਕ। ਹਾਂਜੀ। ਠੀਕ ਹੈ।
ਇਹ ਸਾਰਾ ਸਮਾਨ ਇੱਕੀ ਦਿਨ ਲਗਾਤਾਰ ਇਹਦੇ ਸਿਰ ਤੋਂ ਵਾਰ ਲੈਣਾ।
ਠੀਕ ਹੈ।
ਬਾਬੇ ਖੇਤਰਪਾਲ ਦਾ, ਮਾਤਾ ਮਸਾਣੀ ਦਾ ਲੈ ਕੇ ਨਾ ਜੰਡ ਤੇ ਚੜਾ ਕੇ ਆਣਾ।
ਜੰਡ ਤੇ।
ਇਹ ਤੈਨੂੰ ਲਗਾਤਾਰ ਸੇਵਾ ਕਰਨੀ ਪੈਣੀ ਆ।
ਠੀਕ ਹੈ।
ਇੱਕੀਆਂ ਦਿਨਾਂ ਦੇ ਵਿੱਚ ਵਿੱਚ ਇਹਦੇ ਦੌਰੇ ਬੰਦ ਹੋ ਜਾਣਗੇ। ਜਿਹੜਾ ਐਂ ਕਰਦਾ ਨਾ, ਇਹ ਬੰਦ ਹੋ ਗਏ, ਨਾਲ ਹੀ ਡਾਕਟਰਾਂ ਨੇ ਆਪਦੇ ਆਪ ਹੀ ਲਾ ਦੇਣੀ ਆ।
ਠੀਕ ਹੈ। ਹਾਂਜੀ।
ਬੋਲ ਸੱਚੇ ਦਰਬਾਰ ਦੀ। ਇਹ ਇੱਕੀ ਦਿਨ ਲਗਾਤਾਰ ਇਹ ਸਮਾਨ ਇਹਦੇ ਸਿਰ ਤੋਂ ਵਾਰ ਕੇ ਜੰਡ ਤੇ ਚੜਾ। ਠੀਕ ਹੈ ਬੇਟਾ, ਲੈ ਪਕੜ ਪ੍ਰਸ਼ਾਦ।
ਬਾਬਾ ਜੀ ਲਿਖਵਾ ਦਿਓ ਮਾੜਾ ਜਿਹਾ, ਲਿਖਵਾ।
ਅੱਜ ਤੋਂ ਰੋਟੀ ਪਾਣੀ ਵੀ ਖਾਣਾ ਹੈ। ਕੋਈ ਨਾ, ਪਵਨ ਨੂੰ ਦੱਸ ਦੂੰਗੀ, ਪਵਨ ਸਮਝਾ ਦੂੰਗਾ। ਅੱਜ ਮੁੰਡੇ ਦੇ ਪ੍ਰਸ਼ਾਦ ਫੜ, ਥੋੜਾ ਥੋੜਾ ਖਵਾਉਂਦੀ ਜਾਈਂ। ਟੇਕੋ ਮੱਥਾ ਹੋ ਰਹੀ ਪਿੱਛੇ।
ਆ ਮਾਈਕ ਫੜਾ ਦੋ। ਆ ਮਾਈਕ ਫੜਾ ਦੇ ਮਾਂ।